ਨਗਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਹੁਣ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਦੱਸਦੇ ਕਿ ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ 3 ਵੀਲਰ ਡਰਾਈਵਰ ਵਰਦੀ ਪਾ ਕੇ ਅਤੇ ਆਪਣੇ ਨਾਮ ਦੀ ਨੇਮ ਪਲੇਟ ਲਗਾ ਕੇ ਜੋ ਕਿ 3 ਵੀਲਰ ਚਲਾਉਣਗੇ ਚਲਾਉਂਦੇ ਹੋਏ ਨਜ਼ਰ ਆਉਣਗੇ ਤਾਂ ਇਹ ਉਪਰਾਲਾ ਅੰਮ੍ਰਿਤਸਰ ਦੇ ਟ੍ਰੈਫਿਕ ਦੇ ਵਿੱਚ ਤਾਇਨਾਤ ਸਭ ਇੰਸਪੈਕਟਰ ਜਸਪਾਲ ਸਿੰਘ ਵੱਲੋਂ ਆਟੋ ਚਾਲਕਾਂ ਦੇ ਨਾਲ ਮਿਲ ਕੇ ਕੀਤਾ ਗਿਆ ਉਹਨਾਂ ਦੱਸਿਆ ਹੈਗਾ ਕਿ ਜਦੋਂ ਇੱਕ ਡਰਾਈਵਰ ਵਰਦੀ ਪਾ ਕੇ ਨੇਮ ਪਲੇਟ ਲਗਾ ਕੇ ਜੋ ਕਿ ਆਪਣਾ ਨੇਮ ਪਲੇਟ ਲਗਾ ਕੇ ਆਟੋ ਚਲਾਉਂਦਾ ਹੈ ਤਾਂ ਉਸ ਦੇ ਵਿੱਚ ਬੈਠਣ ਵਾਲੇ ਯਾਤਰੀਆਂ ਨੂੰ ਉਸ ਦੇ ਉੱਪਰ ਵਿਸ਼ਵਾਸ ਬਣਦਾ ਹੈਗਾ ਕਿ ਇਹ ਵਿਅਕਤੀ ਸ਼ਹਿਰ ਦਾ ਵਸਨੀਕ ਹੈ ਅਤੇ ਪੇਸ਼ੇ ਤੋਂ ਡਰਾਈਵਰ ਹੈ ਤਾਂ ਗੱਲਬਾਤ ਕਰਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈਗਾ ਆ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ ਮਾਲੀ ਸਰ ਕੀ ਕਹਿਣਾ ਚਾਹੁੰਦੇ ਹੋ ਵੱਡੀ ਗਿੰਦੀ ਦੇ ਵਿੱਚ ਆਟੋ ਵਾਲੇ ਈ ਰਿਕਸ਼ਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਵਰਦੀਆਂ ਪਾ ਕੇ ਅੱਜ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਆਏ ਨੇ ਮੇਰੇ ਕੋਲ ਦਸਣ ਆਏ ਨੇ ਕਿ ਭਾਰੀ ਆਹੀ ਵਰਦੀਆਂ ਪੋਈਆਂ ਲੋਕਾਂ ਨੂੰ ਵੀ ਵੇਅਰ ਕਰ ਰਹੇ ਆ ਤਾਂ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ ਸਾਰਿਆਂ ਦਾ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਨਾਲ ਬਾਕੀ ਇਹਨਾਂ ਦੇ ਜਿਹੜੀ ਕੁੜੀਆਂ ਲਾਉਣ ਵਾਸਤੇ ਆਹੀ ਕੋਈ ਨਾ ਕੋਈ ਉਪਰਾਲਾ ਕਰ ਰਿਹਾ ਕਿ ਕਿਤਕ ਲਗਤਰਾਂ ਨੂੰ ਸਟੈਂਡ ਬਣਾ ਕੇ ਦੇਣੇ ਆ ਕਿੱਦਾਂ ਕਰਦੇ ਹੋ ਮੈਂ ਐਸਡੀ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਤੇ ਅਹੀਂ ਦੱਸ ਦੇਵਾਂਗੇ ਵਧੀਆ ਨੇ ਬਹੁਤ ਵਧੀਆ ਇਹਨਾਂ ਦੀ ਪਛਾਣ ਬਣੀ ਇਹਨਾਂ ਦਾ ਕਸਟਮਰ ਵੀ ਵਧਿਆ ਵਾ ਇਸ ਕਰਕੇ ਮੈਨੂੰ ਖੁਸ਼ੀ ਆ ਕਿ ਅੱਜ ਆਏ ਨੇ ਮੈਂ ਧਰਵਾਦੀਆਂ ਦਾ ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜਾਂ ਜਾਂਦੇ ਹੋ ਉਹਨਾਂ ਦੇ ਵੱਲੋਂ ਹਜੇ ਆਪਣੀ ਵਰਦੀ ਨਹੀਂ ਪਾਈ ਗਈ ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ ਇਹਨਾਂ ਨੂੰ ਵੇਖ ਕੇ ਕੁਝ ਸਿੱਖੋ ਜਿਹੜਾ ਕੋਈ ਵਰਦੀ ਪਾ ਗੂਗਾ ਉਹਦੀ ਇੱਕ ਪਛਾਣ ਬਣੇਗੀ ਬਾਹਰੋਂ ਆਇਆ ਜਿਹਨਾਂ ਕੋਈ ਹੋਏਗਾ ਯਾਤਰੀ ਉਹਦੇ ਬਾਅਦ ਇਹ ਬੰਦੇ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਿਸ਼ਲੀਕ ਹੈ ਤੂੰਦਾ ਇੱਕ ਬਣਿਆ ਇੱਕ ਵਿਸ਼ਵਾਸ ਪਾਤਰ ਹੈ ਉਹਦਾ ਕਸਟਮਰ ਵਧੇਗਾ ਇਸ ਕਰਕੇ ਇਹ ਜੂਨੀਫਾਰਮ ਪੋਣਾ ਇੱਕ ਸਾਡੀ ਪਛਾਣ ਆ ਤੇ ਇਹ ਕਰਕੇ ਪਛਾਣ ਨੂੰ ਬਰਕਰਾਰ ਰੱਖਣਾ ਇਹਨਾਂ ਦਾ ਕਸਟਮਰ ਵਾਧੂ ਆ ਜੇਕਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਦੋਂ ਦਰਵਾਜ਼ਾ ਤੇ ਜਗ੍ਹਾ ਦੇ ਹੈਂਟਰ ਹੋ ਜਾਂਦਾ ਰਹੇਗਾ ਨਹੀਂ ਨਹੀਂ ਬਿਲਕੁਲ ਹੀ ਇਹ ਅੱਗੇ ਦੱਸ ਦਿੱਤਾ ਵਾ ਜਿਨ੍ਹਾਂ ਨੇ ਵਰਦੀ ਪਾਈ ਆ ਅਸੀਂ ਸਿੱਧੇ ਸਿੱਧੇ ਪਾਰ ਆ ਇਹਨਾਂ ਨੂੰ ਕਰਕੇ ਸਾਰੇ ਵਰਦੀ ਵਾਲੇ ਹੀ ਦਰਵਾਜ਼ਾ ਦਾ ਏਰੀਆ ਕਵਰ ਕਰਨਗੇ ਬਿਨਾਂ ਵਰਦੀ ਤੋਂ ਅਸੀਂ ਅੰਦਰ ਵੀ ਵੜਨ ਦੇਣਾ ਨਹੀਂ ਚਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ ਉਹ ਦੋਟਾ ਪਤਾ ਨਹੀਂ ਵੱਡਦੇ ਵਾ ਕੋਈ ਮਹਿਲਾਵਾਂ ਵਰਦੀਆਂ ਪਾਣ ਗਿਆ ਜਿਹੜੀਆਂ ਆਟੋ ਚਲਾਉਂਦੀਆਂ ਹਾਂ ਬਿਲਕੁਲ ਨਹੀਂ ਉਹ ਕਿਹਾ ਉਹ ਪਾ ਰਹੇਗਾ ਉਹਨੂੰ ਵੈਸੇ ਵਰਦੀਆਂ ਉਹ ਵਰਦੀਆਂ ਪਾ ਰਹੇ ਮਹਿਲਾਵਾਂ ਦੇ ਉਹ ਉਹ ਵੀ ਨਾਲ ਬਲਾ ਸਾਥ ਦਿੰਦੀਆਂ ਨੇ ਉਹਨਾਂ ਨੂੰ ਕਿਹਾ ਵਾ ਵਰਦੀਆਂ ਪਾ ਰਹੀਆਂ ਸਰ ਤਾਂ ਮਹਿਲਾਵਾਂ ਜਿਹੜੀਆਂ ਹੋਰ ਹਾਂ ਆਪਣਾ ਇਹ ਐਕਟ ਵਾ ਚਲਾਉਂਦੀਆਂ ਨੇ ਉਹਨਾਂ ਦੀ ਜਾਣਕਾਰੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਵੇਖੋ ਕਾਨੂੰਨ ਜਿਹੜੇ ਬਦਲ ਚੁੱਕੇ ਆ ਸਖਤ ਹੋ ਚੁੱਕੇ ਨੇ ਤਾਂ ਵੀ ਭਾਰੇ ਤੇ ਜੁਰਮਾਨੇ ਹੋ ਗਿਆ ਜਿਹੜੀ ਲੇਡੀਜ਼ ਆ ਉਹ ਬਹੁਤ ਜ਼ਿਆਦਾ ਫੋਨ ਯੂਜ਼ ਕਰਦੀਆਂ ਨੇ ਐਕਟ ਵਾ ਚਲਾਉਂਦੇ ਆ ਅਸੀਂ ਤੁਹਾਡੇ ਦਰਿਯੇ ਨਾ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ ਇੱਕ ਹੈਲਮਟ ਪੋਣਾ ਸ਼ੁਰੂ ਕਰੋ ਮਰਤਾਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ 5.5 ਮੀਟਰ ਦਸਤਾਰ ਬੰਨੀ ਹੋਣੀ ਚਾਹੀਦੀ ਆ 5.5 ਮੀਟਰ ਤੋਂ ਘੱਟ ਨਹੀਂ ਹੋਵੇ ਨੰਬਰ 2 ਜਿਹੜੇ ਦੂਸਰੇ ਨੇ ਲੇਡੀਜ਼ ਨੇ ਪਹਿਣਾ ਉਹ ਵੀ ਆਪਣੀਆਂ ਦਸਤਾਰ ਬੰਨ ਲੈਣ ਤੇ ਉਹਨਾਂ ਨੂੰ ਜਿਹੜੀਆਂ ਦੁੱਧੀਆਂ ਨੇ ਉਹਨਾਂ ਨੂੰ ਪਾਉਣ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ ਕਈ ਯਾਰ ਕਹਿੰਦੇ ਨੇ ਕਿ ਪਿੱਛੇ ਵਾਲੇ ਦਾ ਕੀ ਮਤਲਬ ਆ ਜਾਨ ਸਾਰਿਆਂ ਦੀ ਹੈਗੀ ਆ ਅੱਗੇ ਚਲਾਉਣ ਵਾਲਾ ਡਰਾਈਵਰ ਹੀ ਪਾਊਗਾ ਜਿਹੜਾ ਪਿੱਛੇ ਬੈਠੇਗਾ ਉਹ ਵੀ ਯਾਰ ਬੜ ਪਾਏਗਾ ਤੇ ਬੇਨਤੀ ਆ ਕਿ ਜੁਰ ਪਾਓ ਪਰਮਣ ਦੇ ਕੋਲੋਂ ਲਾਗੂ ਕਰੋ ਜੀ ਮੈਂ ਤੁਹਾਡਾ ਵੈਗਰਜੀ ਕਾ ਖਾਲਸਾ ਵੈਗਰਜੀ ਦੇ ਪਾਤੇ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਲ ਜਰਨਲ ਸੈਕਟਰੀ ਪੰਜਾਬ ਅਮਰ ਸਿੰਘ ਬਾਬਾ ਜੀ ਵਨ ਸਿੰਘ ਦੀ ਏ ਰਕਸ਼ਾ ਵੈਲਫੇਅਰ ਐਸੋਸੀਏਸ਼ਨ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਅੱਜ ਬਖਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ ਜੋ ਕਿ ਆਪਣੇ ਟ੍ਰੈਫਿਕ ਕੰਟਰੋਲ ਸਰਦਾਰ ਹਰਪਾਲ ਸਿੰਘ ਦੀ ਰੰਦਾਵਾ ਜੀ ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ ਉਹ ਅੱਦਾਂ ਸਰ ਸ਼ਹਿਰ ਦੇ ਵਿੱਚ ਜੁਪੀ ਬਿਹਾਰ ਤੋਂ ਜੰਮੂ ਕਸ਼ਮੀਰ ਤੋਂ ਹਿਮਾਚਲ ਪ੍ਰਦੇਸ਼ ਤੋਂ ਯਾਨੀ ਕਿ ਚਾਰ ਪੰਜ ਸਟੇਟਾਂ ਇਹਦੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ ਬਹੁਤ ਭੀੜ ਭੜਕਾ ਵਾ ਤੇ ਅਸੀਂ ਇਸ ਕਰਕੇ ਆਪਣੀ ਜੁਨੀਅਨ ਰਜਿਸਟਰ ਕਰਾਈ ਅਮਰਜੀਤ ਬਾਬਾ ਜੀਵਨ ਸਿੰਘ ਦੀ ਰੱਖਿਆ ਜੁਨੀਅਨ ਤਾਂ ਕਿ ਇਹ ਪਹਿਚਾਨ ਹੋ ਸਕੇ ਕਿ ਅਮਰਸਰ ਦੇ ਹੀ ਜਿਹੜੇ ਆ ਅਸੀਂ ਉਹ ਹੀ ਆਪਣੀ ਜੁਨੀਅਨਾਂ ਵਿੱਚ ਅਟੈਚ ਕਰਦੇ ਹਾਂ ਪਹਿਲਾਂ ਆਟੋਆਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੁਣ ਵਰਦੀਆਂ ਪਵਾ ਦਿੱਤੀਆਂ ਗਈਆਂ ਨਾਲ ਨਾਲ ਤੁਹਾਡਾ ਨਾਮ ਵੀ ਜਿਹੜਾ ਉਹ ਲਿਖਵਾਤਾ ਗਿਆ ਨੰਬਰ ਪਲੇਟ ਦੇ ਉੱਪਰ ਇਹ ਸਰ ਸਾਡੀ ਇੱਕ ਪਹਿਚਾਨ ਹੈ ਤੇ ਪੁਲਿਸ ਦੇ ਨਾਲ ਇੱਕ ਸੰਯੋਗ ਹੈ ਜੋ ਕਿ ਗੁਰੂ ਦੀ ਨਗਰੀ ਨੂੰ ਕਿਸੇਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦੂਰ ਦਰਦ ਦੇ ਤੋਂ ਗੁਰੂ ਧਾਮਾਂ ਦੀ ਮੱਥਾ ਟੇਕਣ ਆਉਂਦੀ ਆ ਕਿ ਉਹ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ ਇਹ ਕਹੀਂ ਇੱਕ ਇਹਨਾਂ ਨੂੰ ਸੰਯੋਗ ਕਰ ਰਹੇ ਆ ਕਿ ਸਾਡੀ ਇੱਕ ਆਈਡੈਂਟੀਫਾਈ ਆ ਜਿਵੇਂ ਕਿ ਕੋਈ ਚੋਰ ਹੋ ਗਿਆ ਦੇ ਵਿੱਚ ਪੁਲਸਰਾ ਸਾਥ ਹੋ ਕੇ ਜਿਹੜੇ ਮਾੜੇ ਅੰਦਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਉਂਦੀ ਗੱਲ ਕਰੋਗੇ ਜੀ ਪੁਲਸਰ ਦੇ ਨਾਲ ਜਰੂਰ ਸਰ ਇਹੇ ਕੁਝ ਹੋ ਰਿਹਾ ਸਰ ਜਦੋਂ ਸਾਡੀ ਆਈਡੈਂਟੀਫਾਈ ਹੋ ਰਹੀ ਆ ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ ਉਹਦਾ ਬਕਾਇਦਾ ਸਾਇਨ ਮੋਬਾਈਲ ਨੰਬਰ ਗੱਡੀ ਨੰਬਰ ਚਾਸੀ ਨੰਬਰ ਤੱਕਹੀਂ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ ਤਾਂ ਕਿ ਉਹ ਬੰਦੇ ਦੀ ਪਛਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ ਅਹੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ ਉਹਨਾਂ ਨੂੰ ਅਹੀਂ ਆਪਣੀ ਜੁਨੀਅਨ ਦੇ ਨਾਲ ਅਟੈਚ ਨਹੀਂ ਕਰਦੇ ਕਿਉਂਕਿ ਅੰਮ੍ਰਿਤਸਰ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ ਸਿਰਦਰਦੀ ਬਣ ਚੁੱਕਾ ਪੁਲਿਸ ਵਾਸਤੇ ਸਾਡਾ ਇਹੋ ਸੰਜੋਗ ਆ ਬਾਕੀ ਜਿਹੜੇ ਬਾਜ ਜਾਣਗੇ ਉਹ ਇਹਨਾਂ ਸਾਹਿਬ ਨੂੰ ਪਤਾ ਲੱਗ ਜਾਣਾ ਕਿ ਜਿਹੜੇ ਜਨਾਬ ਯੂਨੀਫਾਰਮ ਤੋਂ ਆ ਇਹਨਾਂ ਦੇ ਗੱਲ ਵਿੱਚ ਕਾੜ ਨਹੀਂ ਇਹ ਬਾਹਰ ਦਾ ਬੰਦਾ ਵਾ ਇਹ ਕਾਟੋਮੈਟਿਕ ਪਛਾਣ ਆ ਠੀਕ ਹੈ